ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਪ੍ਰੀਸ਼ੀਅਸ ਇੰਸ਼ੋਰੈਂਸ ਇੰਡੀਆਨਾ ਵਾਲੇ। ਟਰੱਕਾਂ ਦੇ ਮੁਤਲਕ ਚਾਹੇ ਤੇ ਕੰਪਨੀ ਸੈਟਅਪ ਕਰਵਾਉਣੀ ਹੈ ਜਾਂ ਫਿਰ ਤੁਸੀਂ ਇੰਸ਼ੋਰੈਂਸ ਕਰਵਾਉਣੀ ਹੈ, ਸੰਪਰਕ ਕਰੋ ਚਾਰ ਛੇ ਤਿੰਨ, ਦੋ ਸੱਤ ਤਿੰਨ, ਇੱਕ ਛੇ ਅੱਠ ਸੱਤ ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਨੌਂ ਇੱਕ ਛੇ, ਚਾਰ ਸੱਤ ਪੰਜ, ਦੋ ਅੱਠ ਛੇ ਪੰਜ ਤੇ। ਵਧਦੇ ਹਾਂ ਜੀ ਅਗਲੀ ਵੱਡੀ ਖਬਰ ਦੇ ਵੱਲ। ਅਮਰੀਕਾ ਦੇ ਵਿੱਚ ਇੱਕ ਪਾਸੇ ਤਾਂ ਆਈਸ ਦੇ ਵੱਲੋਂ ਫੜੋ ਫੜਾਈ ਦਾ ਦੌਰ ਜਾਰੀ ਹੈਗਾ, ਤਾਂ ਦੂਜੇ ਪਾਸੇ ਅਦਾਲਤੀ ਪ੍ਰਕਿਰਿਆਵਾਂ ਚੱਲ ਰਹੀਆਂ ਹੈਗੀਆਂ ਨੇ। ਹੁਣ ਕੋਰਟ ਨੇ ਕਿਹਾ ਹੈਗਾ ਕਿ ਆਈਸ ਫੜ ਨਹੀਂ ਸਕਦੀ, ਰੋਕ ਲਗਾਈ ਗਈ ਹੈਗੀ ਹੈ। ਕੀ ਮਾਮਲਾ ਸਾਹਮਣੇ ਆ ਰਿਹਾ ਹੈਗਾ, ਕਿਸ ਤਰੀਕੇ ਨਾਲ ਰੋਕ ਲਗਾਈ ਹੈਗੀ ਹੈ ਆਈਸ ਦੇ ਉੱਪਰ, ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾਂ ਸਾਹਿਬ।
ਆ ਬਿਲਕੁਲ ਜੀ, ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦਾਖਲ ਹੋਏ ਹਜ਼ਾਰਾਂ ਪ੍ਰਵਾਸੀਆਂ ਨੂੰ ਵੱਡੀ ਰਾਹਤ ਦਿੰਦਿਆਂ ਇੱਕ ਫੈਡਰਲ ਅਦਾਲਤ ਨੇ ਜਿਨ੍ਹਾਂ ਨੂੰ ਇਮੀਗ੍ਰੇਸ਼ਨ ਹਿਰਾਸਤ ਵਿੱਚ ਲਏ ਜਾਣ ਤੇ ਰੋਕ ਲਾ ਦਿੱਤੀ ਹੈ। ਇਹ ਮਿਨੀਐਪਲਸ ਮਿਨੀਸੋਟਾ ਦੀ ਗੱਲ ਹੈਗੀ ਹੈ। ਗੈਰ ਕਾਨੂੰਨੀ ਤਰੀਕੇ ਨਾਲ ਜਿਹੜੇ ਵੀ ਲੋਕ ਅਮਰੀਕਾ ਵਿੱਚ ਦਾਖਲ ਹੋਏ ਹੈ, ਉਹਨਾਂ ਨੂੰ ਇਹ ਰਾਹਤ ਦਿੱਤੀ ਹੈਗੀ ਫੈਡਰਲ ਇਮੀਗ੍ਰੇਸ਼ਨ ਵਾਲੇ ਉਹਨਾਂ ਦੀ ਫੜੋ ਜਿਹੜੀ ਆ ਉਹ ਨਹੀਂ ਕਰ ਸਕਦੇ। ਤੁਹਾਨੂੰ ਪਤਾ ਪਹਿਲਾਂ ਵੀ ਇਸ ਤੋਂ ਕਈ ਫੈਡਰਲ ਕੋਰਟ ਦੇ ਜਿਹੜੇ ਆਦੇਸ਼ ਆਏ ਆ, ਬਾਕੀ ਦੇਖਦੇ ਆ ਹੁਣ ਇਹਦੇ ਉੱਤੇ ਕੀ ਹੁੰਦਾ, ਪਰ ਵੱਡੀ ਰਾਹਤ ਹੈ ਜੀ। ਮਿਨੀਸੋਟਾ ਦੀ ਅਦਾਲਤ ਦਾ ਤਾਜ਼ਾ ਹੁਕਮ ਜਿਹੜਾ ਹੈ ਟਰੰਪ ਸਰਕਾਰ ਦੇ ਉਸ ਐਲਾਨ ਮਗਰੋਂ ਆਇਆ ਜਿਸ ਵਿੱਚ ਹਜ਼ਾਰਾਂ ਰਿਫਿਊਜੀ ਕੇਸਾਂ ਦੀ ਪੁਨਰ ਸਮੀਖਿਆ ਕਰਨ ਦਾ ਜ਼ਿਕਰ ਕੀਤਾ ਗਿਆ। ਫੈਡਰਲ ਜੱਜ ਜੌਨ ਟਨਹਾਈਮ ਨੇ ਕਿਹਾ ਕਿ ਬਗੈਰ ਗ੍ਰੀਨ ਕਾਰਡ ਵਾਲੇ ਰਿਫਿਊਜੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹਨਾਂ ਨੂੰ ਸ਼ਾਂਤਮਈ ਤਰੀਕੇ ਨਾਲ ਅਮਰੀਕਾ ਵਿੱਚ ਰਹਿਣ ਦਾ ਹੱਕ ਹੈ। ਸਿਰਫ ਇੰਨਾ ਹੀ ਨਹੀਂ, ਬਗੈਰ ਵਾਰੰਟਾਂ ਤੋਂ ਇਮੀਗ੍ਰੇਸ਼ਨ ਵਾਲੇ ਏਜੰਟ ਜਿਹੜੇ ਹੈ ਇਹਨਾਂ ਦੇ ਘਰਾਂ ਵਿੱਚ ਦਾਖਲ ਨਹੀਂ ਹੋ ਸਕਣਗੇ ਅਤੇ ਧਾਰਮਿਕ ਸਥਾਨਾਂ ਵੱਲ ਜਾਂਦਿਆਂ ਜਾਂ ਗਰੋਸਰੀ ਖਰੀਦਣ ਜਾਂਦਿਆਂ ਪ੍ਰਵਾਸੀਆਂ ਨੂੰ ਹਿਰਾਸਤ ਵਿੱਚ ਨਹੀਂ ਲਿਆ ਜਾ ਸਕਦਾ। ਸਿਰਫ ਜਿਨ੍ਹਾਂ ਦੇ ਉੱਤੇ ਡੈਪੂਟੇਸ਼ਨ ਦੇ ਹੁਕਮ ਲੱਗੇ ਹੋਏ ਆ, ਆਈਸ ਏਜੰਟ ਸਿਰਫ ਉਹਨਾਂ ਨੂੰ ਫੜ ਸਕਦੇ ਆ। ਜਿਹੜੇ ਜੱਜ ਜੌਨ ਟਨਹਾਈਮ ਨੇ ਉਹਨਾਂ ਦੇ ਹੁਕਮ ਭਾਵੇਂ ਪੰਜ ਹਜ਼ਾਰ ਛੇ ਸੌ ਪ੍ਰਵਾਸੀਆਂ ਦੁਆਲੇ ਕੇਂਦਰਿਤ ਹਨ, ਜਿਨ੍ਹਾਂ ਦੇ ਰਿਫਿਊਜੀ ਕੇਸ ਦਾ ਦਰਜਾ ਮਿਲਣ ਦੇ ਬਾਵਜੂਦ ਹੁਣ ਤੱਕ ਗ੍ਰੀਨ ਕਾਰਡ ਨਹੀਂ ਮਿਲ ਸਕੇ, ਪਰ ਇਮੀਗ੍ਰੇਸ਼ਨ ਮਾਹਿਰਾਂ ਦਾ ਕਹਿਣਾ ਕਿ ਇਹਨਾਂ ਹੁਕਮਾਂ ਦਾ ਫਾਇਦਾ ਇਮੀਗ੍ਰੇਸ਼ਨ ਅਦਾਲਤਾਂ ਵਿੱਚ ਵਿਚਾਰ ਅਧੀਨ ਮੁਕੱਦਮਿਆਂ ਵਾਲੇ ਅਸਾਈਲਮ ਕਲੇਮੈਂਟ ਵਾਲੇ ਵੀ ਲੈ ਸਕਦੇ ਹਨ। ਇਹ ਗੱਲ ਦੁਬਾਰਾ ਫਿਰ ਧਿਆਨ ਨਾਲ ਸੁਣ ਲਿਓ ਕਿ ਜਿਹੜੇ ਇਮੀਗ੍ਰੇਸ਼ਨ ਦੇ ਮਾਹਿਰ ਹੈਗੇ ਨੇ, ਵਕੀਲ ਨੇ, ਉਹ ਕਹਿੰਦੇ ਆ ਵੀ ਇਹ ਜਿਹੜਾ ਫਰਮਾਨ ਆਇਆ ਹੈਗਾ ਆ, ਜਿਹੜਾ ਜੋਹਨ ਟਨਹਾਈਮ ਜੱਜ ਸਾਹਿਬ ਨੇ ਇਹ ਆਰਡਰ ਦਿੱਤਾ, ਇਹ ਇਕੱਲਾ ਰਿਫਿਊਜੀਆਂ ਦਾ ਨਹੀਂ ਹੈਗਾ, ਇਸ ਦਾ ਫਾਇਦਾ ਜਿਹੜੇ ਆ ਜਿਹੜੇ ਅਸਾਈਲਮ ਕੇਸਾਂ ਵਾਲੇ ਆ ਉਹ ਵੀ ਲੈ ਸਕਦੇ ਆ, ਕਿਉਂਕਿ ਮਾਨਯੋਗ ਜੱਜ ਨੇ ਕਿਹਾ ਕਿ ਮੁਦਈ ਧਿਰ ਇਹ ਦਰਸਾਉਣ ਵਿੱਚ ਸਫਲ ਰਹੀ ਹੈ ਕਿ ਟਰੰਪ ਸਰਕਾਰ ਉਹਨਾਂ ਰਿਫਿਊਜੀਆਂ ਨੂੰ ਹਿਰਾਸਤ ਵਿੱਚ ਨਹੀਂ ਲੈ ਸਕਦੀ ਜਿਨ੍ਹਾਂ ਵਿਰੁੱਧ ਡੈਪੋਰਟੇਸ਼ਨ ਦੇ ਹੁਕਮ ਜਾਰੀ ਨਹੀਂ ਹੋਏ। ਉਧਰ ਵਾਈਟ ਹਾਊਸ ਦੇ deputy chief of staff Stephen Miller ਨੇ ਅਦਾਲਤੀ ਫੈਸਲੇ ਤੇ ਟਿੱਪਣੀ ਕਰਦਿਆਂ ਕਿਹਾ ਕਿ ਲੋਕਤੰਤਰ ਦੇ ਨਿਆਂਇਕ ਘਾਣ ਦਾ ਅੰਤ ਹੁੰਦਾ ਨਜ਼ਰ ਨਹੀਂ ਆ ਰਿਹਾ। ਫਿਲਹਾਲ ਡੀ ਐਚ ਐਸ ਵੱਲੋਂ ਇਸ ਮੁੱਦੇ ਤੇ ਕੋਈ ਟਿੱਪਣੀ ਨਹੀਂ ਕੀਤੀ ਗਈ। ਇੱਥੇ ਦੱਸਣਾ ਬਣਦਾ ਕਿ ਮਿਨੀਸੋਟਾ ਵਿੱਚੋਂ ਚੌਂਤੀ ਸੌ ਪ੍ਰਵਾਸੀਆਂ ਨੂੰ ਇਮੀਗ੍ਰੇਸ਼ਨ ਏਜੰਟ ਜਿਹੜੇ ਆ ਗ੍ਰਿਫਤਾਰ ਕਰ ਚੁੱਕੇ ਨੇ ਅਤੇ ਹਜ਼ਾਰਾਂ ਮਾਮਲਿਆਂ ਦੀ ਸਮੀਖਿਆ ਕੀਤੀ ਜਾ ਰਹੀ ਹੈ, ਜਿਨ੍ਹਾਂ ਨੂੰ ਜੋ ਬਾਈਡਨ ਦੇ ਰਾਸ਼ਟਰਪਤੀ ਹੁੰਦਿਆਂ ਦਾਖਲਾ ਮਿਲਿਆ ਸੀਗਾ ਐਜ ਏ ਰਿਫਿਊਜੀ। ਹੁਣ ਇਹ ਮਿਨੀਸੋਟਾ ਦੀ ਅਦਾਲਤ ਨੇ ਜਿਹੜਾ ਅਹਿਮ ਫੈਸਲਾ ਸੁਣਾਇਆ, ਦੂਜੇ ਪਾਸੇ ਅਮਰੀਕਾ ਦੇ ਨਾਈਨ ਸਰਕਟ ਦੀ ਅਪੀਲ ਅਦਾਲਤ ਨੇ ਇੱਕ ਹੋਰ ਵੱਡਾ ਫੈਸਲਾ ਸੁਣਾਉਂਦਿਆਂ ਕਿਹਾ ਕਿ ਵੈਨਜ਼ੂਏਲਾ ਨਾਲ ਸੰਬੰਧਿਤ ਹਜ਼ਾਰਾਂ ਪ੍ਰਵਾਸੀਆਂ ਨੂੰ ਅਮਰੀਕਾ ਵਿੱਚ ਰਹਿਣ, ਕੰਮ ਕਰਨ ਅਤੇ ਉਹਨਾਂ ਦੇ ਹੱਕ ਤੋਂ ਵਾਂਝਾ ਨਹੀਂ ਕੀਤਾ ਜਾ ਸਕਦਾ। ਤਿੰਨ ਜੱਜਾਂ ਦੇ ਬੈਂਚ ਨੇ ਕਿਹਾ ਕਿ ਗ੍ਰਹਿ ਸੁਰੱਖਿਆ ਮੰਤਰੀ ਕ੍ਰਿਸਟੀ ਨਿਓਮ ਨੇ ਆਪਣੀਆਂ ਹੱਦਾਂ ਤੋਂ ਬਾਹਰ ਜਾਂਦਿਆਂ ਇਹਨਾਂ ਲੋਕਾਂ ਨੂੰ ਮਿਲੀ ਟੈਂਪਰੇਰੀ ਪ੍ਰੋਟੈਕਸ਼ਨ ਖਤਮ ਕੀਤੀ, ਪਰ ਅਕਤੂਬਰ ਵਿੱਚ ਸੁਪਰੀਮ ਕੋਰਟ ਵੱਲੋਂ ਜਾਰੀ ਹਦਾਇਤ ਅਪੀਲ ਅਦਾਲਤ ਦੇ ਫੈਸਲੇ ਨੂੰ ਕਮਜ਼ੋਰ ਕਰ ਰਿਹਾ ਹੈ, ਜਿਸ ਵਿੱਚ ਕ੍ਰਿਸਟੀ ਨਿਓਮ ਨੂੰ ਕਾਰਵਾਈ ਜਾਰੀ ਰੱਖਣ ਦੀ ਖੁੱਲ੍ਹ ਦਿੱਤੀ ਗਈ, ਜਦ ਕਿ ਮੁਕੰਮਲ ਫੈਸਲਾ ਆਉਣਾ ਹਜੇ ਬਾਕੀ ਹੈਗਾ। ਦੇਖੋ, ਇਹਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਜ਼ਰੂਰ ਆਈਆਂ, ਕਿਉਂਕਿ ਅਦਾਲਤਾਂ ਜਿਹੜੀਆਂ ਨੇ ਉਹ ਫਿਰ ਵੀ ਕਿਤੇ ਨਾ ਕਿਤੇ ਨਿਆਂ ਦੇ ਰਹੀਆਂ, ਪਰ ਜਿਹੜਾ ਆਈਸ ਵਿਭਾਗ ਹੈਗਾ, ਇਮੀਗ੍ਰੇਸ਼ਨ ਵਿਭਾਗ ਹੈਗਾ, ਡੀ ਐਚ ਐਸ ਵਿਭਾਗ ਹੈਗਾ, ਉਹ ਕਿਤੇ ਨਾ ਕਿਤੇ ਹਰ ਇੱਕ ਚੀਜ਼ ਦੇ ਵਿੱਚ ਜਲਦਬਾਜ਼ੀ ਕਾਹਲੀ ਕਰ ਰਹੇ ਆ, ਕੋਸ਼ਿਸ਼ ਕਰ ਰਹੇ ਆ ਕਿ ਕੋਈ ਨਾ ਕੋਈ ਅਦਾਲਤੀ ਹੁਕਮ ਆਉਣ ਤੋਂ ਪਹਿਲਾਂ ਪਹਿਲਾਂ ਜਿੰਨੇ ਵੀ ਲੋਕ ਚੱਕੇ ਜਾਂਦੇ ਆ, ਅਰੈਸਟ ਕੀਤੇ ਜਾਂਦੇ ਆ, ਕਰ ਲਓ। ਪਰ ਅਦਾਲਤਾਂ ਫਿਰ ਵੀ ਲੋਕਾਂ ਨੂੰ ਜ਼ਰੂਰ ਰਾਹਤ ਦੇ ਰਹੀਆਂ। ਬਾਕੀ ਝੰਡ ਸਾਹਿਬ, ਇਸ ਚੀਜ਼ ਨੂੰ ਲੈ ਕੇ ਦੇਖੋ ਅੱਗੇ ਹੁਣ ਕੀ ਆਉਂਦਾ, ਪਰ ਇਸ ਟਾਈਮ ਜੋ ਹਾਲਾਤ ਮਿਨੀਸੋਟਾ ਵਿੱਚ ਬਣੇ ਹੋਏ ਆ ਉਹ ਬਹੁਤ ਹੀ ਜ਼ਿਆਦਾ ਗੰਭੀਰ ਹਾਲਾਤ ਨੇ। ਉੱਥੇ ਬਹੁਤ ਵੱਡੇ ਪ੍ਰੋਟੈਸਟ ਹੋ ਰਹੇ ਆ। ਇਸ ਮੁੱਦੇ ਨੂੰ ਲੈ ਕੇ ਪੂਰੇ ਅਮਰੀਕਾ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਵੱਡੇ ਪ੍ਰੋਟੈਸਟ ਹੋਏ ਵੀ ਆ ਤੇ ਹੋ ਵੀ ਰਹੇ ਆ। ਤੇ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਹੁਣ ਤੱਕ ਜਿਹੜੀਆਂ ਦੋ ਮੌਤਾਂ ਹੋਈਆਂ, ਜੋ ਕਿ ਆਈਸ ਏਜੰਟਸ ਵੱਲੋਂ ਜਿਹੜੀਆਂ ਗੋਲੀ ਮਾਰੀ ਗਈ ਹੈ ਦੋ ਮੌਤਾਂ ਹੋ ਚੁੱਕੀਆਂ ਹੁਣ ਤੱਕ ਮਿਨੀਸੋਟਾ ਵਿੱਚ, ਜਿਹਨੂੰ ਲੈ ਕੇ ਬਹੁਤ ਹੀ ਜ਼ਿਆਦਾ ਜਿਹੜਾ ਇਸ ਟਾਈਮ ਟੈਂਸ ਦੇ ਵਿੱਚ ਸਾਰਾ ਕੁਝ ਚੱਲਦਾ ਪਿਆ। ਤੇ ਇਸ ਨੂੰ ਲੈ ਕੇ ਟਰੰਪ ਸਾਹਿਬ ਨੇ ਵੀ ਕਹਿ ਲਓ ਕਿ ਆਪਣਾ ਬਿਆਨ ਦਿੱਤਾ ਸੀਗਾ ਕਿ ਇਸ ਤਰੀਕੇ ਦੇ ਨਾਲ ਇਹ ਕਾਰਵਾਈ ਨਹੀਂ ਹੋਣੀ ਚਾਹੀਦੀ ਸੀ, ਪਰ ਉਹਨਾਂ ਨੇ ਗੋਲਮੋਲ ਜਿਹੀ ਗੱਲ ਕਰਤੀ ਸੀਗੀ। ਤੇ ਪਰ ਦੂਜੇ ਪਾਸੇ ਜੇ ਮਿਨੀਸੋਟਾ ਦੇ ਜਿਹੜੇ ਉੱਥੇ ਦੇ ਗਵਰਨਰ ਹੈਗੇ ਆ ਜਾਂ ਮੇਅਰ ਹੈਗੇ ਆ ਜਾਂ ਉੱਥੇ ਦੇ ਅਟਾਰਨੀ ਜਨਰਲ ਹੈਗੇ ਆ, ਉਹ ਜਿਹੜੇ ਆ ਬਹੁਤ ਖਫਾ ਆ ਇਸ ਚੀਜ਼ ਤੋਂ, ਜਿਨ੍ਹਾਂ ਨੇ ਅਦਾਲਤੀ ਦਰਵਾਜ਼ੇ ਵੀ ਖੜਕਾਏ ਆ, ਟਰੰਪ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਹੈ, ਜਿਸ ਤੋਂ ਬਾਅਦ ਕਾਫੀ ਕੁਝ ਹਿਲਜੁਲ ਹੋਈ ਹੈ। ਜਿਨ੍ਹਾਂ ਅਫਸਰਾਂ ਨੇ ਏਜੰਟ ਆਈਸ ਏਜੰਟਸ ਨੇ ਜਿਹੜੀਆਂ ਗੋਲੀਆਂ ਚਲਾਈਆਂ ਸੀਗੀਆਂ, ਦੋ ਜਣਿਆਂ ਦੀ ਹੱਤਿਆ ਹੋਈ ਸੀਗੀ, ਇੱਕ ਪਹਿਲਾਂ ਰੇਨੇ ਗੁੱਡ ਤੇ ਉਸ ਤੋਂ ਬਾਅਦ ਇੱਕ ਹੁਣ ਹਾਲ ਦੀ ਘੜੀ ਵਿੱਚ ਇੱਕ ਹੋਰ ਮੌਤ ਹੋਈ ਸੀਗੀ। ਉਹਨਾਂ ਦੋ ਅਫਸਰਾਂ ਨੂੰ ਜਿਹੜਾ ਫਾਇਰ ਕੀਤਾ ਗਿਆ ਆ। ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਜਿਹੜੇ ਆਈਸ ਦੇ ਜਿਹੜੇ ਟੈਂਪਰੇਰੀ ਅਫਸਰ ਲਾਏ ਗਏ ਸੀਗੇ ਬਾਰਡਰ ਪੈਟਰੋਲ ਤੋਂ, ਉਹਨਾਂ ਨੂੰ ਲਿਆ ਕੇ ਤੇ ਉਹਨਾਂ ਨੂੰ ਵੀ ਹੁਣ ਕਹਿੰਦੇ ਛੁੱਟੀ ਤੇ ਭੇਜਤਾ ਜਾਂ ਦੁਬਾਰਾ ਕਹਿੰਦੇ ਆ ਕਿ ਬਾਰਡਰ ਪੈਟਰੋਲ ਤੇ ਹੀ ਭੇਜ ਦਿੱਤਾ ਗਿਆ ਆ, ਕਿਉਂਕਿ ਉਹ ਵੀ ਸ਼ੱਕ ਦੇ ਘੇਰੇ ਵਿੱਚ ਪਾਏ ਜਾ ਰਹੇ ਆ ਤੇ ਲੋਕ ਜਿਹੜੇ ਆ ਉਹਨਾਂ ਨੂੰ ਨਹੀਂ ਪਸੰਦ ਕਰ ਰਹੇ। ਸੋ ਟਰੰਪ ਪ੍ਰਸ਼ਾਸਨ ਜਿਹੜਾ ਇਸ ਟਾਈਮ ਕਾਫੀ ਕੁਝ ਜਿਹੜਾ ਉਹ ਜਲਦਬਾਜ਼ੀ ਵਿੱਚ ਬਹੁਤ ਕੁਝ ਕਰ ਰਹੇ ਆ। ਤੇ ਪਰ ਜਿਹੜੀਆਂ ਅਦਾਲਤਾਂ ਹੈਗੀਆਂ ਝੰਡ ਸਾਹਿਬ, ਉਹ ਕਿਤੇ ਨਾ ਕਿਤੇ ਹਜੇ ਵੀ ਲੋਕਾਂ ਨੂੰ ਨਿਆਂ ਦੇਣ ਦੇ ਮੂਡ ਵਿੱਚ ਨੇ।
ਜਿਸ ਤਰੀਕੇ ਨਾਲ ਚੁਗਾਵਾਂ ਸਾਹਿਬ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ, ਅਦਾਲਤ ਨੇ ਇੰਟਰਵੀਨ ਕੀਤਾ ਹੈਗਾ, ਤੁਹਾਨੂੰ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਰਾਹਤ ਮਿਲ ਸਕਦੀ ਹੈ, ਫੜੋ ਫੜਾਈ ਦਾ ਦੌਰ ਘਟ ਸਕਦਾ ਹੈਗਾ, ਇਹਨਾਂ ਗਤੀਵਿਧੀਆਂ ਦੇ ਵਿੱਚ ਠੱਲ ਪਾਈ ਜਾ ਸਕਦੀ ਹੈ ਇਸ ਤਰੀਕੇ ਨਾਲ?
ਬਿਲਕੁਲ ਝੰਡ ਸਾਹਿਬ, ਜਿਸ ਹਿਸਾਬ ਦੇ ਨਾਲ ਆਈਸ ਜਾਂ ਕਹਿ ਲਓ ਕਿ ਡੀ ਐਚ ਐਸ ਵਿਭਾਗ ਜਿੰਨੀਆਂ ਕੁ ਗ੍ਰਿਫਤਾਰੀਆਂ ਕਰਨਾ ਚਾਹੁੰਦਾ ਸੀਗਾ ਮਿਨੀਸੋਟਾ ਜਾਂ ਮਿਨੀਐਪੋਲਿਸ ਵਿੱਚ, ਇਹ ਓਨੀਆਂ ਨਹੀਂ ਕਰ ਪਾਏ। ਹੁਣ ਤੁਸੀਂ ਦੇਖ ਲਓ ਤਕਰੀਬਨ ਚੌਂਤੀ ਸੌ ਬੰਦਾ ਇਹਨਾਂ ਨੇ ਫੜਿਆ ਐਡੀ ਵੱਡੀ ਸਟੇਟ ਦੇ ਵਿੱਚੋਂ, ਤੇ ਉਹਦੇ ਵਿੱਚੋਂ ਵੀ ਬਹੁਤ ਲੋਕ ਜਿਹੜੇ ਆ ਉਹ ਕਹਿ ਲਓ ਕਿ ਪਰੋਲ ਤੇ ਬਾਹਰ ਆ ਜਾਣੇ ਆ ਜਾਂ ਬਾਅਦ ਵਿੱਚ ਉਹਨਾਂ ਦੇ ਕੇਸ ਡਿਸਮਿਸ ਹੋ ਜਾਣੇ ਆ। ਤੇ ਉਹਦੇ ਤੁਸੀਂ ਦੇਖੋ ਹਜ਼ਾਰਾਂ ਉੱਥੇ ਆਈਸ ਏਜੰਟ ਲਾਏ, ਈਵਨ ਕਿ ਉੱਥੇ ਜਿਹੜੇ ਆ ਫੌਜ ਨੂੰ ਵੀ ਯੂਜ਼ ਕੀਤਾ ਗਿਆ, ਯਾਨੀ ਕਿ ਮਿਲਟਰੀ ਨੂੰ ਵੀ ਯੂਜ਼ ਕੀਤਾ ਗਿਆ। ਉੱਥੇ ਨਾਲ ਦੀ ਨਾਲ ਜਿਹੜੇ ਆ ਸਾਰੇ ਹੀ ਜਿਹੜੇ ਵਿੰਗ ਹੈਗੇ ਆ ਇਮੀਗ੍ਰੇਸ਼ਨ ਦੇ, ਬਾਰਡਰ ਪੈਟਰੋਲ ਦੇ, ਉਹ ਸਾਰੇ ਹੀ ਉੱਥੇ ਵਰਤੇ ਗਏ, ਯਾਨੀ ਕਿ ਪੂਰੀ ਉੱਥੇ ਮੈਨ ਫੋਰਸ ਜਿਹੜੀ ਹੈ ਉਹ ਵਰਤੀ ਗਈ।
ਪਰ ਫਿਰ ਵੀ ਜੋ ਇਹ ਹਾਸਲ ਕਰਨਾ ਚਾਹੁੰਦੇ ਸੀਗੇ, ਕਿਉਂਕਿ ਟਰੰਪ ਸਾਹਿਬ ਕਹਿੰਦੇ ਆ ਕਿ ਮਿਨੀਸੋਟਾ ਦੇ ਵਿੱਚ ਜਿਹੜੀ ਸੋਮਾਲੀਅਨ ਕਮਿਊਨਿਟੀ ਆ ਉਹ ਬਹੁਤ ਵੱਡੇ ਪੱਧਰ ਤੇ ਹੇਰਾਫੇਰੀ ਕਰ ਰਹੀ ਆ, ਉੱਥੇ ਕਤਲੋਗਾਰਤ ਬਹੁਤ ਹੋ ਰਹੀ ਹੈ, ਉੱਥੇ ਤਾਂ ਰਾਹ ਜਾਂਦੇ ਜਾਂਦੇ ਬੰਦਾ ਮਾਰ ਦਿੰਦੇ ਆ, ਬਹੁਤ ਕੁਝ ਇਹੋ ਜਿਹੀਆਂ ਗੱਲਾਂ ਸਾਹਮਣੇ ਦਿਖਾਈਆਂ ਜਾ ਰਹੀਆਂ ਸੀ, ਵੀਡੀਓ ਦਿਖਾਈਆਂ ਜਾ ਰਹੀਆਂ ਸੀ। ਪਰ ਜਿੰਨਾ ਕੁਝ ਸੁਣਨ ਨੂੰ ਮਿਲਦਾ ਪਿਆ ਸੀਗਾ ਉਹਦੇ ਜੇ ਅਕੋਰਡਿੰਗ ਆਪਾਂ ਦੇਖੀਏ ਤੇ ਇੰਨੀਆਂ ਵੱਡੀਆਂ ਗ੍ਰਿਫਤਾਰੀਆਂ ਉੱਥੇ ਨਹੀਂ ਹੋਈਆਂ। ਇਸ ਕਰਕੇ ਵੀ ਜਿਹੜੀ ਟਰੰਪ ਪ੍ਰਸ਼ਾਸਨ ਦੀ ਨਮੋਸ਼ੀ ਹੋ ਰਹੀ ਹੈਗੀ ਹੈ। ਦੂਜੇ ਪਾਸੇ ਜਿਹੜੀ ਉੱਥੇ ਦੀ ਲੋਕਲ ਪੁਲਿਸ ਹੈ ਜਾਂ ਜਿਹੜੇ ਲੋਕਲ ਆਫੀਸ਼ੀਅਲ ਹੈਗੇ ਆ, ਚਾਹੇ ਉਹ ਗਵਰਨਰ ਹੈਗੇ ਆ, ਚਾਹੇ ਉਹ ਸੈਨੇਟਰ ਹੈਗੇ ਆ, ਚਾਹੇ ਉਹ ਮੇਅਰ ਹੈਗੇ ਆ, ਜਾਂ ਜਿਹੜੇ ਵੀ ਉੱਥੇ ਦੇ ਆਫੀਸ਼ੀਅਲ ਹੈਗੇ ਆ, ਉਹ ਇਸ ਟਾਈਮ ਬਿਲਕੁਲ ਆਪਣੀ ਸਟੇਟ ਦੇ ਨਾਲ ਖੜੇ ਆ। ਭਾਵੇਂ ਕਿ ਟਰੰਪ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਬਹੁਤ ਵੱਡੀਆਂ ਵੱਡੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ, ਤਾਂ ਵੀ ਉਹ ਆਪਣੇ ਸਟੇਟ ਦੀ ਜਨਤਾ ਦੇ ਨਾਲ ਖੜੇ ਹੋਏ ਆ ਤੇ ਬਹੁਤ ਵੱਡੇ ਪ੍ਰੋਟੈਸਟ ਉੱਥੇ ਕੀਤੇ ਜਾ ਰਹੇ ਆ, ਬਹੁਤ ਲੋਕ ਜਿਹੜੇ ਸੜਕਾਂ ਤੇ ਉਤਰੇ ਹੋਏ ਆ। ਪਰ ਫਿਰ ਦੇਖਦੇ ਆ ਆਉਣ ਵਾਲੇ ਦਿਨਾਂ ਵਿੱਚ ਕੀ ਬਣਦਾ। ਪਰ ਆਈਸ ਵਾਲੇ ਜਾਂ ਇਮੀਗ੍ਰੇਸ਼ਨ ਵਾਲੇ ਹਜੇ ਵੀ ਟਸ ਤੋਂ ਮਸ ਨਹੀਂ ਹੋ ਰਹੇ ਤੇ ਕਾਰਵਾਈਆਂ ਜਿਹੜੀਆਂ ਉਹ ਨਿਰੰਤਰ ਜਾਰੀ ਨੇ ਤੇ ਫੜੋ ਫੜਾਈਆਂ ਹੋ ਰਹੀਆਂ। ਕਾਫੀ ਵੱਡੀ ਗਿਣਤੀ ਦੇ ਵਿੱਚ ਆਈਸ ਏਜੰਟ, ਇਮੀਗ੍ਰੇਸ਼ਨ ਵਿਭਾਗ ਜਿਹੜਾ ਉੱਥੇ ਮੌਜੂਦ ਹੈਗਾ।